ਚੰਡੀਗੜ੍ਹ 'ਚ ਸੈਕਟਰ ਹੁੰਦੇ ਆ, ਇੱਕ ਸੈਕਟਰ 36 ਔਰ ਇੱਕ ਸੈਕਟਰ 17। ਪਿੱਛੇ ਜੇ ਜਗਦੀਪ ਮੈਂ ਫਿਲਮ ਦੇਖ ਰਿਹਾ ਸੀ ਸੈਕਟਰ 36, ਔਰ ਉਹ ਜਿਹੜਾ ਦਿੱਲੀ ਜਾਂ ਨੋਇਡਾ ਕਿਤੇ ਨਿਠਾਰੀ ਕਾਂਡ ਹੋਇਆ ਸੀ, ਉਹਦੇ ਨਾਲ ਸੰਬੰਧਿਤ ਆ ਉਹ ਫਿਲਮ। ਚਲੋ ਬਹੁਤ ਕਮੀਆਂ ਪੇਸ਼ੀਆਂ ਉਸ ਫਿਲਮ ਦੇ ਵਿੱਚ ਹੈਗੀਆਂ, ਉਹ ਅਲੱਗ ਗੱਲ ਹੈ। ਉਸ ਫਿਲਮ ਦੇ ਵਿੱਚ ਇੱਕ ਸੀਨ ਹੈ, ਮਤਲਬ 18 ਕੁ ਮਿੰਟ ਦਾ ਸੀਨ ਆ ਉਹ, ਕਿ ਜਿਹੜਾ ਵਿਕਰਾਂਤ ਮੈਸੀ ਹੈ, ਜਿਹੜਾ ਮੇਨ ਕਰੈਕਟਰ ਕਰ ਰਿਹਾ ਉਸ ਫਿਲਮ ਦੇ ਵਿੱਚ, ਉਹਨੂੰ ਪੁਲਿਸ ਇੰਸਪੈਕਟਰ ਤੇ ਉਸ ਸਮੇਂ ਦਾ ਮੌਜੂਦਾ SSP ਕਹਿ ਲਓ ਜਾਂ ਦਿੱਲੀ ਵਰਗੇ ਸ਼ਹਿਰਾਂ 'ਚ ਕਮਿਸ਼ਨਰ ਹੁੰਦੇ ਨੇ, ਉਹ ਦੋ ਬੰਦੇ ਉਹਦੀ ਇੰਟਰੋਗੇਸ਼ਨ ਕਰ ਰਹੇ ਆ ਪੁਲਿਸ ਸਟੇਸ਼ਨ ਦੇ ਵਿੱਚ, ਕਿਉਂਕਿ ਕਈ ਬੱਚਿਆਂ ਦੇ ਕਤਲਾਂ ਦਾ ਮਾਮਲਾ ਹੈ। ਔਰ ਉਹ ਜਿਹੜੇ ਬੰਦੇ ਪੁਲਿਸ ਇੰਸਪੈਕਟਰ ਦਾ ਜਿਹੜਾ ਰੋਲ ਕਰ ਰਿਹਾ, ਉਹ ਮਤਲਬ ਮਰਾਠੀ ਰੰਗਮੰਚ ਦਾ ਔਰ ਮਰਾਠੀ ਫਿਲਮਾਂ ਦਾ, ਹਿੰਦੀ ਸਿਨੇਮਾ ਦਾ ਬਹੁਤ ਵੱਡਾ ਨਾਂ ਹੈ ਦੀਪਕ ਡੋਬਰਿਆਲ। ਔਰ ਜਿਹੜਾ ਪੁਲਿਸ ਕਮਿਸ਼ਨਰ ਦੇ ਰੋਲ ਦੇ ਵਿੱਚ ਨਾਲ ਉਹਦੇ ਸਹਾਇਕ ਵਜੋਂ ਕੰਮ ਕਰ ਰਿਹਾ, ਉਹ ਵੀ ਬਹੁਤ ਆਪਦੇ ਆਪ ਜਿਹਨੂੰ ਆਪਾਂ ਕਹਿ ਦਈਏ ਕਿ ਪੰਜਾਬੀ ਸਿਨੇਮਾ ਦੀ ਜਾਂ ਪੰਜਾਬੀ ਰੰਗਮੰਚ ਦਾ, ਸੌਰੀ ਹਿੰਦੀ ਰੰਗਮੰਚ ਦੀ ਤੋਪ ਹੈ, ਬਹਿਰੁਲ ਇਸਲਾਮ। ਔਰ ਅਸੀਂ ਕਿਉਂਕਿ ਥੋੜ੍ਹਾ ਨੀਝ ਨਾਲ ਦੇਖੀਦੇ ਇਹੋ ਜਿਹੇ ਸੀਨ, ਔਰ ਸਿਨੇਮਾਟੋਗ੍ਰਾਫਰ ਨੇ ਪ੍ਰਿੰਸ ਕੋਸ਼ਿਸ਼ ਕੀਤੀ ਹੈ ਕਿ ਉਸ ਸਾਰੇ ਸੀਨ ਨੂੰ, ਜਦੋਂ ਕਿ ਬਹੁਤ ਲੰਬਾ ਸੀਨ ਹੈ, ਸੰਭਵ ਨਹੀਂ ਹੁੰਦਾ ਟੈਕਨੀਕਲੀ, ਪਰ ਉਹਨੇ ਕੋਸ਼ਿਸ਼ ਕੀਤੀ ਹੈ ਕਿ ਸਾਰੇ ਸੀਨ ਨੂੰ ਇੱਕੋ ਫਰੇਮ 'ਚ ਕੱਢਾਂ ਮੈਂ। ਬੇਸ਼ੱਕ ਉਹਨਾਂ ਦੀਆਂ ਆਪਦੀਆਂ ਪ੍ਰੋਬਲਮਸ ਹੁੰਦੀਆਂ, ਐਡੀਟਿੰਗ ਦੀਆਂ ਪ੍ਰੋਬਲਮਸ ਹੁੰਦੀਆਂ, ਉਹਦੇ 'ਚ ਕੱਟ ਲੱਗੇ ਨੇ ਦੋ ਤਿੰਨ, ਪਰ ਉਸ 15-18 ਮਿੰਟ ਦੇ ਵਿੱਚ ਮੈਂ ਮਹਿਸੂਸ ਕੀਤਾ ਕਿ 5ਵੇਂ 6ਵੇਂ ਮਿੰਟ 'ਤੇ ਬਹਿਰੁਲ ਇਸਲਾਮ ਇਹ ਸਮਝ ਗਿਆ ਕਿ ਵਿਕਰਾਂਤ ਮੈਸੀ ਨੇ ਹੁਣ ਖੰਘਣ ਨਹੀਂ ਦੇਣਾ ਮੈਨੂੰ, ਇਹ ਠੰਡਾ ਪੈ ਗਿਆ। ਉਹ ਦੀਪਕ ਡੋਬਰਿਆਲ ਭਿੜਿਆ ਉਹਦੇ ਨਾਲ, ਬਹੁਤ ਭਿੜਿਆ, ਕਿਉਂਕਿ ਬਹੁਤ ਵੱਡਾ ਐਕਟਰ ਹੈ ਵਿਕਰਾਂਤ, ਤਾਂ ਕੱਲ੍ਹ ਦਾ ਜਵਾਕ ਇੱਕ ਹਿਸਾਬ ਨਾਲ ਆਪਾਂ ਦੇਖੀਏ। ਪਰ 8ਵੇਂ 10ਵੇਂ ਮਿੰਟ 'ਤੇ ਆ ਕੇ ਮੇਰੇ ਹਿਸਾਬ ਨਾਲ ਉਹ ਵੀ, ਜੇ ਤੁਸੀਂ ਦੁਬਾਰਾ ਸਾਰੇ ਜਿੰਨੇ ਦਰਸ਼ਕ ਬੈਠੇ ਹੋ ਤੁਸੀਂ ਉਹ ਸੀਨ ਦੇਖੋ ਫਿਲਮ ਦਾ, ਮਤਲਬ ਮੇਰੇ ਹਿਸਾਬ ਨਾਲ ਉਹ ਵੀ ਹੱਥ ਖੜ੍ਹੇ ਕਰ ਗਿਆ। ਔਰ ਵਿਕਰਾਂਤ ਨੇ ਜੋ ਕੰਮ ਕੀਤਾ, ਮਤਲਬ ਇੰਨਾ ਕਮਾਲ ਦਾ ਕੰਮ ਕੀਤਾ। ਔਰ ਇਹ ਗੱਲ ਮੈਨੂੰ ਪ੍ਰਿੰਸ ਯਾਦ ਆਇਆ ਉਦੋਂ, ਮਤਲਬ ਪ੍ਰਿੰਸ ਦੀ ਚੇਤਾ ਸਿੰਘ ਯਾਦ ਆਈ ਉਦੋਂ, ਪ੍ਰਿੰਸ ਦਾ ਪੰਛੀ ਉਦੋਂ ਪ੍ਰਿੰਸ ਦੀ ਯਾਦ ਆਈ ਮੈਨੂੰ। ਫਿਰ ਮਤਲਬ ਹੁਣ ਜਿਹੜੀ ਲੇਟੈਸਟ ਫਿਲਮ ਰਿਲੀਜ਼ ਹੋਈ ਹੈ, ਮਤਲਬ ਅਰਦਾਸ ਯਾਦ ਆਈ, ਜਦੋਂ ਕਿ ਅਰਦਾਸ ਦੇ ਵਿੱਚ ਬਹੁਤ ਘੱਟ ਡਾਇਲੋਗ ਨੇ ਪ੍ਰਿੰਸ ਦੇ ਕੋਲੇ, ਜੇ ਦੂਜੇ ਆਪਾਂ ਐਕਟਰਾਂ ਦੇ ਮੁਕਾਬਲੇ ਦੇਖ ਗਏ। ਪਰ ਜਦੋਂ ਇਹ ਸਕਰੀਨ 'ਤੇ ਆਉਂਦਾ ਤਾਂ ਮਤਲਬ ਇਹ ਲੱਗਦਾ ਕਿ ਬਾਕੀ ਸਾਰਿਆਂ ਨੂੰ ਜਿਵੇਂ ਵਿਕਰਾਂਤ ਮੈਸੀ ਸੈਕਟਰ 36 ਦੇ ਵਿੱਚ ਖਾ ਰਿਹਾ। ਔਰ ਮੈਂ ਪੁੱਛਣਾ ਚਾਹੁੰਦਾ ਕਿ ਸੈਕਟਰ 17 ਜਿਹੜਾ ਤੁਹਾਡਾ ਅਗਲਾ ਵੈਂਚਰ ਹੈ, ਉਹਦੇ ਦਾ ਇੱਕ ਡਾਇਲੋਗ ਹੈ ਕਿ ਲੋਕ ਜਿਹਨੂੰ ਘੋੜਾ ਕਹਿੰਦੇ ਆ, ਮੈਂ ਉਹਨੂੰ ਖੱਚਰ ਸਮਝਦਾ। ਕੀ ਪ੍ਰੋਡਕਸ਼ਨ ਆ ਉਹ?
ਉਹਦੀਆਂ ਅਸਲ 'ਚ ਪਿਸਤੌਲ ਨੂੰ ਘੋੜਾ ਕਹਿੰਦੇ ਆ।
ਅੱਛਾ, ਓਕੇ।
ਹਾਂਜੀ।
ਓਕੇ ਓਕੇ, ਹਾਂ।
ਤੇ ਇਹ ਬੰਦੂਕਾਂ ਵਾਲੀ ਦੁਕਾਨ ਤੇ ਲੱਗਿਆ ਹੁੰਦਾ ਵੀ ਇਹ ਰਿਪੇਅਰ ਵੀ ਕਰਦਾ ਹੁੰਦਾ।
ਹੂੰ। ਹੂੰ।
ਇਹਨੂੰ ਅਸਲ 'ਚ ਮੈਂ ਦੋਨੇ ਤਰੀਕਿਆਂ ਨਾਲ ਖੇਡਿਆ ਵੀ ਜੇ ਡਾਇਲੌਗ 'ਚ ਲਈਏ, ਰੀਲਜ਼ 'ਚ ਲਈਏ ਤਾਂ ਉਹ ਦੂਜੂ, ਤੇ ਜੇ ਅਸੀਂ ਫਿਲਮ 'ਚ ਜਾਵਾਂਗੇ ਤਾਂ ਉਹ ਇੱਕ ਸੈਕਿੰਡ 'ਚ ਇੱਦਾਂ ਇੱਦਾਂ ਕਰਕੇ ਖੋਲਤਾ, ਰਿਪੇਅਰ ਕਰਤਾ, ਉਹ ਕਰਤਾ, ਵੀ ਉਹਦੇ ਲਈ ਚੁਟਕੀ ਦਾ ਕੰਮ ਹੈ।
ਓਕੇ ਓਕੇ ਓਕੇ। ਹਾਂ, ਦੂਜਾ ਹੋ ਜਾਂਦਾ। ਹੂੰ। ਹੂੰ। ਹੂੰ।
ਔਰ ਉਹ ਫਿਲਮ ਦੇ ਵਿੱਚ ਐਕਸ਼ਨ ਵੀ ਹੈਗਾ, ਔਰ ਉਹਦੇ ਨਾਲ ਕੀ ਹੈ ਵੀ ਜਿਹੜਾ ਬੰਦਾ ਅਸੀਂ ਜਦੋਂ ਦੋ ਸੀਨਾਂ 'ਚ ਇੱਕ ਸੀਨ 'ਚ ਖਿਡਾਰੀ ਦਿਖਾ ਦਿੰਦੇ ਹਾਂ ਅਸਲੇ ਦਾ ਸਾਫ਼ ਕਰਨ ਵਾਲਾ, ਤੇ ਉਹਦੇ ਤੇ ਕਿੰਤੂ ਪਰੰਤ ਨਹੀਂ ਹੁੰਦਾ, ਉਹ ਭਲਾਂ ਦੀ ਪੈਰ ਦੀ ਚੀਚੀ ਨਾਲ ਪਿਸਤੌਲ ਚਲਾਈ ਜਾਵੇ।
ਹੂੰ। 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 ਚਲਾਈ। ਹੂੰ।
ਉਹ ਸਿਰਫ ਇੱਕ ਸੀਨ ਇਸ ਲਈ ਵੀ ਮੈਂਟਲੀ ਤੌਰ ਤੇ ਜਿਹੜਾ ਦਰਸ਼ਕ ਹੈ ਉਹ ਇਹ ਗੱਲ ਭੁੱਲ ਜੇ।
ਹੂੰ। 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 ਹੂੰ।
ਉਹਦੇ 'ਚ ਇੱਕ ਰੱਖਿਆ ਮੈਂ, ਉਹ ਲੱਕੜ ਕੱਟੀ ਜਾਂਦਾ ਹੁੰਦਾ, ਉਧਰੋਂ ਗੁੰਡੇ ਆਉਂਦੇ ਆ, ਉਹ ਕਹਿੰਦਾ ਪਰਾਂ ਹੋ ਜਾ, ਦਰਖਤ ਵਿਚਾਲੇ ਰੱਖਿਆ ਹੁੰਦਾ।
ਹੂੰ। ਹੂੰ। ਹੂੰ।
ਉਹ ਉੱਠ ਕੇ ਐਂ ਕਰਕੇ ਆਰੀ ਕਰ ਲੈਂਦਾ,
ਹੂੰ।
ਕਹਿੰਦਾ ਦੱਸ ਆਰੀ ਵੀ ਇਹ ਪਤੰਦਰ ਨੇ ਬੰਦੂਕ ਵਾਂਗੂ ਫੜੀ ਆ। ਜਦੋਂ ਇੰਨੀ ਗੱਲ ਕਰਦਾ ਫਾੜ ਦੇਣੇ ਗੋਲੀ ਚੱਲਦੀ ਹੈ।
ਹੂੰ।
ਜਦੋਂ ਕੈਮਰਾ ਇੱਧਰ ਆ ਕੇ ਘੁੰਮ ਕੇ ਆਉਂਦਾ, ਉਹ ਆਰੀ ਦੇ ਇੱਧਰਲੇ ਪਾਸੇ ਉਹਨੇ ਕੱਟਾ ਫਿੱਟ ਕੀਤਾ ਹੋਇਆ, ਕਿਉਂਕਿ ਜਦੋਂ ਅਸੀਂ ਨਿੱਕੇ ਸੀਗੇ ਤਾਂ ਆਰੀ ਦਾ ਮੁੱਠਾ ਬਹੁਤ ਲੱਭ ਜਾਂਦਾ ਸੀ ਤੇ ਉਸੇ ਨੂੰ ਪਿਸਤੌਲ ਬਣਾ ਕੇ ਖੇਡਦੇ ਰਹਿੰਦੇ।
ਬਿਲਕੁਲ। ਹੂੰ। ਹੂੰ। ਹੂੰ।
ਉਹ ਮੇਰੇ ਦਿਮਾਗ 'ਚ ਉਹ ਗੱਲ ਆਈ ਉਸ ਕਰਕੇ।
ਅੱਛਾ, ਇਹ ਕਦੋਂ ਆ ਰਹੀ ਹੈ ਫਿਲਮ?
ਇਹ 15 ਨਵੰਬਰ ਨੂੰ ਆ ਰਹੀ ਹੈ ਜੀ।
ਕਾਸਟਿੰਗ ਕੀ ਕੀ ਹੈ ਦੀ, ਡਾਇਰੈਕਟਰ?
ਕਾਸਟਿੰਗ ਉਹਦੇ 'ਚ ਲੀਡ ਦੇ ਉੱਪਰ ਮੈਂ ਹਾਂ ਜੀ, ਤੇ ਮੇਰੇ ਆਪੋਜ਼ਿਟ ਕੁੜੀ ਹੈ ਭੂਮਿਕਾ ਸ਼ਰਮਾ।
ਹੂੰ। ਹੂੰ।
ਇਹਦੇ 'ਚ ਪੰਮੇ ਦਾ ਥੋੜ੍ਹਾ ਜਿਹਾ ਰੋਮਾਂਸ ਟਾਈਪ ਫੀਲਿੰਗ ਹੈ।
ਅੱਛਾ, ਹਾਂ।
ਹੌਬੀ ਧਾਲੀਵਾਲ ਬਾਈ ਹੈ, ਜਸ਼ਪਾਲ ਸ਼ਰਮਾ ਜੀ ਹੈ ਹਿੰਦੀ ਵਾਲੇ, ਹੋਰ ਸਾਰੇ ਇੱਦਾਂ ਕਰਕੇ।
ਔਖੇ ਪਰਚੇ ਪੈ ਰਹੇ ਅੱਜ ਕੱਲ੍ਹ।
ਐਕਟ ਹੀ ਔਖੇ ਆ ਬਾਅਦ 'ਚ।
ਸਾਧੂ ਵਾਲਾ ਪਰਚਾ ਵੀ ਔਖਾ ਸੀ।
ਸਾਧੂ ਵਾਲਾ ਬਹੁਤ ਔਖਾ ਸੀ।
ਹੂੰ।
ਹਾਂ, ਇਹ ਸਾਧੂ ਨਾਲੋਂ ਸੌਖਾ ਥੋੜ੍ਹਾ ਆ।
ਰੋਮਾਂਟਿਕ ਵਾਲਾ ਸੌਖਾ, ਮੈਨੂੰ ਬਹੁਤ ਔਖਾ ਲੱਗਦਾ।
ਹਾਂਜੀ, ਵੀ
ਅੱਛਾ।
ਨਾਟਕ, ਥੀਏਟਰ, ਵੀ ਫਿਲਮਾਂ 'ਚ ਜਾਣਾ, ਤੇ ਅੱਗੋਂ ਸਾਨੂੰ ਸੀਨੀਅਰ ਉਵੇਂ ਮਿਲ ਗਏ ਤੇ ਉੱਧਰ ਤਾਂ ਝਾਕਣ ਹੀ ਨਹੀਂ ਦਿੱਤਾ ਵੀ ਜਿਹੜਾ ਟਾਈਮ ਸੀ, ਜਵਾਨੀ ਸੀ, ਉਹ ਤਾਂ ਰਿਹਰਸਲਾਂ ਦਾ ਹੀ ਬੋਝ ਪਿਆ ਵਾ ਹੁੰਦਾ ਸੀ, ਕਦੇ ਧਿਆਨ ਗਿਆ ਨਹੀਂ।
ਹੂੰ। ਹੂੰ।
ਤੇ ਥੀਏਟਰ ਦੇ ਵਿੱਚ ਨਾ ਹੀ ਕੋਈ ਇੱਧਰ ਸਾਡੇ ਕੁੜੀ ਜਾਂ ਉਵੇਂ ਕਰਕੇ ਉੱਦਾਂ ਦਾ ਮਾਹੌਲ ਸੀ। ਅੱਛਾ, ਮੈਨੂੰ ਅੱਜ ਇੱਕ ਬੜੀ ਗੱਲ ਘੈਂਟ ਲੱਗੀ ਭਾਜੀ।
ਹੂੰ।
ਆਪਾਂ ਗੱਲ ਕਰੀ ਜਾਂਦੇ ਸੀ, ਮੈਂ ਫੁੱਲ ਫਲ ਜੇ ਕੱਢੀ ਜਾਂਦਾ ਸੀਗਾ, ਆ ਇੱਧਰ ਮੇਰਾ ਜ਼ਿਆਦਾ ਧਿਆਨ ਸੀ ਵੀ ਯਾਰ ਵਿੱਚ ਰਹਿ ਗਏ।
ਹੂੰ ਹੂੰ
ਤੇ ਉੱਧਰ ਬੋਲਿਆ ਉਹਨਾਂ ਨੇ ਵੀ ਜ਼ਿਲ੍ਹਾ ਭਾਸ਼ਾ ਵਿਭਾਗ ਅਫਸਰ ਐਂ ਕਰਕੇ ਆਏ ਆ ਜੀ ਤੇ ਹੁਣ ਉਹ ਆਉਣਗੇ।
ਹੂੰ ਹੂੰ
ਉਹ ਨਾਮ ਵੀ ਬੋਲਤਾ, ਮੇਰੇ ਨਹੀਂ ਧਿਆਨ ਚ ਆਇਆ।
ਹੂੰ ਹੂੰ
ਜਦੋਂ ਹੈਲੋ ਕੀਤੀ, ਹੁਣ ਜਗਦੀਪ ਨਾਲ ਮੇਰਾ ਬਹੁਤ ਪਿਆਰ ਹੈ ਔਰ ਮੈਨੂੰ ਇੰਨਾ ਚੰਗਾ ਲੱਗਿਆ ਨਾ, ਜਦੋਂ ਆਪਾਂ ਛੋਟੇ ਹੁੰਦੇ ਆ ਮੇਰਾ ਬੜਾ ਹੁੰਦਾ ਸੀ, ਮੈਂ ਮੇਰੇ ਭਤੀਜੇ ਭਤੀਜਿਆਂ ਨੂੰ, ਉਹ ਚੱਲ ਬਾਹਰ ਜਾ ਵੜੇ, ਵੀ ਯਾਰ ਅਫਸਰ ਬਣੋ।
ਹੂੰ ਹੂੰ ਹੂੰ
ਤੇ ਹੁਣ ਮੈਨੂੰ ਐਂ ਲੱਗਦਾ ਵੀ ਹੁਣ ਜਿਵੇਂ ਤੁਹਾਨੂੰ ਮੇਰੇ ਵਾਲਾ ਸਵਾਦ ਆਈ ਜਾਂਦਾ, ਮੈਨੂੰ ਜਗਦੀਪ ਵਾਲਾ ਸਵਾਦ ਆਈ ਜਾਂਦਾ ਵੀ ਠੀਕ ਆ ਬਈ ਅਫਸਰ ਬਣਿਆ ਬੰਦਾ।
ਵੀ ਇੰਨੇ ਅਫਸਰ ਦਾ ਮੈਂ ਉਹਨੂੰ ਕੱਲ੍ਹ ਸ਼ਾਮ ਨੂੰ ਫੋਨ ਤੇ ਗੱਲ ਹੋ ਰਹੀ ਸੀ ਸਾਡੀ, ਮੈਂ ਉਹਨੂੰ ਦੱਸਿਆ, ਮੈਂ ਕਿਹਾ ਮੈਂ ਵੀਰੇ ਕਲਪਿਆ ਪਿਆ, ਮੈਂ ਕਿਹਾ ਮੈਂ ਪੰਗਾ ਹੀ ਲੈ ਲਿਆ ਤੇਰਾ ਪ੍ਰੋਗਰਾਮ ਇੱਥੇ ਰਖਾ ਕੇ, ਵੀ ਜੋ ਫੋਨ ਮੈਨੂੰ ਆ ਰਹੇ ਆ, ਮਤਲਬ ਕਿਉਂਕਿ ਇਹਦੇ ਪ੍ਰਸ਼ੰਸਕ ਬਹੁਤ ਵੱਡੀ ਗਿਣਤੀ 'ਚ ਨੇ, ਵੀ ਸਾਡੇ ਘਰੇ ਲੈ ਆਓ ਜੀ, ਇੱਥੇ ਡਿਨਰ ਰੱਖ ਲਓ, ਇੱਥੇ ਐਂ ਕਰ ਲਓ, ਇੱਥੇ ਐਂ ਕਰ ਲਓ। ਪਰ ਮੈਂ ਕਿਹਾ ਵੀ ਮਤਲਬ ਆਖਰ ਤੇ ਗੱਲ ਇਹ ਆ ਵੀ ਆਨੰਦ ਵੀ ਬਹੁਤ ਆ ਰਿਹਾ, ਵੀ ਭਰਾ ਤੇਰੀ ਇੰਨੀ ਚੜ੍ਹਾਈ ਹੈ, ਲੋਕ ਤੈਨੂੰ ਇੰਨਾ ਪਿਆਰ ਕਰਦੇ ਆ।
ਵਾਹ
ਤਾਂ ਇਸੇ ਨਾਲ ਹੀ ਸੰਬੰਧਿਤ ਮੈਂ ਅਗਲੀ ਗੱਲ ਦੱਸਦਾ ਕਿ ਮੈਂ ਇੱਕ 5-4 ਦਿਨ ਹੋ ਗਏ ਜਦੋਂ ਤੁਸੀਂ ਪ੍ਰਮੋਸ਼ਨ ਕਰ ਰਹੇ ਸੀ ਅਰਦਾਸ ਦੀ, ਤਾਂ ਤੁਸੀਂ ਇੱਕ ਮੰਚ ਤੇ ਬੈਠੇ ਹੋਏ ਹੋ ਸਾਰੇ, ਗੁਰਪ੍ਰੀਤ ਘੁੱਗੀ ਭਾਜੀ ਨੇ, ਗਿੱਪੀ ਗਰੇਵਾਲ ਹੈ, ਹੀਰੋ ਨਾ ਫਿਲਮ ਦੀ, ਤੁਸੀਂ ਬੈਠੇ ਹੋਏ ਹੋ।
ਜੀ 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 ਜੀ।
ਰੋਹਿਤ ਸ਼ੈਟੀ ਐਂਟਰੀ ਕਰਦਾ ਫਿਰ ਉੱਥੇ ਸਟੇਜ ਤੇ, ਔਰ ਮੈਨੂੰ ਇੰਨਾ ਉਹ ਹੱਸ ਰਹੀ ਹੈ ਤੁਹਾਡੀ ਟੀਮ, ਹੱਸ ਰਹੀ ਹੈ, ਹਾਂ, ਫਿਰ ਇਹਦਾ ਮਤਲਬ ਮੈਂ ਸਹੀ ਗੱਲ ਫੜੀ ਹੈ।
ਹਾਂ ਹਾਂਜੀ ਹਾਂਜੀ
ਹਾਂ, ਔਰ ਮੈਨੂੰ ਇੰਨਾ ਆਨੰਦ ਆਇਆ ਨਾ ਵੀ ਉਹ ਸਟੇਜ ਤੇ ਆ ਕੇ ਸਿਰਫ ਤੈਨੂੰ ਜੱਫੀ ਪਾਉਂਦਾ।
ਹਾਂ,
ਹਾਂ, ਕਿਵੇਂ ਮਹਿਸੂਸ ਹੋਇਆ ਫਿਰ ਉਦੋਂ ਵੀ ਉਹ ਬੰਦੇ ਉਹ ਨੇ ਜਿਹੜੇ ਆਪਣੇ ਸੁਪਨਾ ਆਪਣੇ ਲਈ ਹੁੰਦੇ ਸੀ ਕਦੇ ਯਾਰ ਵੀ ਇਹ ਕਿਤੇ ਇਹਨਾਂ ਨੂੰ ਮੈਂ ਦੇਖ ਹੀ ਲਈਏ ਕਿਤੇ ਲੰਘਦੇ ਟੱਪਦਿਆਂ ਨੂੰ, ਤੇ ਉਹ ਕਿੰਨਾ ਚਿਰ ਤੈਨੂੰ ਐ ਮਤਲਬ ਬੁੱਕਲ ਬੁੱਕਲ ਚ ਲੈ ਕੇ ਤੈਨੂੰ ਕੀ ਗੱਲਾਂ ਕੀਤੀਆਂ ਉਹ ਤਾਂ ਨਹੀਂ ਦੱਸਾਂ ਪਈਆਂ, ਪਰ ਮੈਨੂੰ ਬੜਾ ਆਨੰਦ ਆਇਆ।
ਬਹੁਤ ਬਿਲਕੁਲ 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 ਹਾਂ ਜੀ ਜੀ ਬੈਠਾ ਰਿਹਾ। ਹਾਂਜੀ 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 ਹਾਂ। ਉਹ ਅਸਲ 'ਚ ਉਹ ਸਿੰਗਮ ਕਰ ਰਹੇ ਆ ਇਹਨਾਂ ਨਾਲ, ਮੈਡਮ ਆ ਜੋਤੀ, ਤੇ ਉਹ ਉਹਨਾਂ ਦੇ ਨਾਲ ਉਹਨਾਂ ਦਾ ਬਹੁਤ ਪਿਆਰ ਆ, ਉੱਥੇ ਆਏ ਹੋਏ ਸੀ।
ਹੂੰ।
ਉਹਨਾਂ ਨੇ ਪਹਿਲਾਂ ਅਰਦਾਸ ਉੱਥੇ ਟੀਮ ਨੇ ਦੇਖੀ ਵੀ ਸੀ, ਫਿਰ ਉਹ ਉਹਨਾਂ ਨੇ ਬੁਲਾਏ ਕੀਤੇ ਸੀ।
ਅੱਛਾ ਜੀ।
ਤੇ ਰੋਹਿਤ ਭਾਜੀ ਉੱਥੇ ਜਦੋਂ ਆਏ ਤੇ ਮੈਂ ਉਦੋਂ ਇੱਕ ਗੱਲ ਸੁਣਾ ਕੇ ਹਟਿਆ ਸੀ ਵੀ ਓਸ਼ੀਵਾਰਾ ਰਹਿੰਦਾ ਹੁੰਦਾ ਸੀ ਮੈਂ, ਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਇਨਫਿਨਿਟੀ ਦੇ ਸਾਹਮਣੇ ਰੋਹਿਤ ਸ਼ੈਟੀ ਭਾਜੀ ਦਾ ਹੈਗਾ ਆਫਿਸ, ਤੇ ਮੇਰਾ ਜਿਹੜਾ ਰੂਮਮੇਟ ਰਿੱਕੀ, ਉਹ ਉੱਥੇ ਆਹ ਸਿੰਬਾ, ਗੋਲਮਾਲ, ਹੋਰ ਸਾਰੀਆਂ ਫਿਲਮਾਂ ਤੇ ਐਸੋਸੀਏਟ ਐਡੀਟਰ ਸੀ।
ਅੱਛਾ। ਹੂੰ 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 ਹੂੰ
ਤੇ ਉਹ ਮੈਂ ਉਹਨੂੰ ਜਾਂਦਾ ਹੁੰਦਾ ਸੀ ਤੇ ਮੈਂ ਕਦੇ ਅੰਦਰ ਨਹੀਂ ਗਿਆ ਸੀ।
ਹੂੰ
ਉਹਨੇ ਕਹਿਣਾ ਵੀ ਮੈਨੂੰ ਵੀ ਆ ਜਾ ਉਹ ਕਰਦੇ, ਮੈਂ ਕਿਹਾ ਯਾਰ ਵੀ ਨਹੀਂ, ਕੋਈ ਫਾਇਦਾ ਨਹੀਂ ਗਾ, ਵੀ ਕਿੱਥੇ ਅਜੇ ਦੇਵਗਨ, ਅਕਸ਼ੇ ਕੁਮਾਰ, ਰਣਵੀਰ ਸਿੰਘ, ਵੀ ਉਹ ਤੂੰ ਰਹਿਣ ਦੇ, ਬਸ ਚਾਬੀ ਮੈਨੂੰ ਬਾਹਰ ਫੜਾ ਦੇ, ਕੋਈ ਨਹੀਂ।
ਹੂੰ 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 ਹੂੰ
ਮੈਂ ਉੱਥੇ ਗੱਲ ਸੁਣਾ ਕੇ ਹਟਿਆ ਸੀ। ਔਰ ਉਹ ਤੁਸੀਂ ਦੇਖ ਲਓ ਵੀ ਜਿਹੜੀ ਤੁਸੀਂ ਗੱਲ ਕਰਦੇ ਸੀ ਕਿਸਮਤ ਵਾਲੀ ਵੀ, ਔਰ ਉਹ ਬੰਦਾ ਸੁਣਦਾ ਪਿਆ।
ਹੂੰ।
ਮੈਂ ਉੱਥੇ ਬੋਲਿਆ, ਉਹ ਮੈਨੂੰ ਆ ਕੇ ਉਹਨੇ ਜੱਫੀ ਪਾਈ, ਉੱਥੇ ਬਹਿ ਕੇ ਗਿਆ।
ਹਾਏ ਹਾਏ, ਕਿਆ ਬਾਤ।
ਫਿਰ ਜਾਣ ਲੱਗਿਆ ਮੈਨੂੰ ਸਪੈਸ਼ਲ ਕਹਿ ਗਿਆ, ਕਹਿੰਦਾ ਵੀ ਹੁਣ ਜਦੋਂ ਆਇਆ ਹੁਣ ਤੂੰ ਅੰਦਰ ਆ ਕੇ ਮਿਲ ਕੇ ਜਾਈਂ।
ਬਹੁਤ ਵੱਡੀ ਪ੍ਰਾਪਤੀ ਹੈ ਇਹ। ਰੋਹਿਤ ਸ਼ੈਟੀ ਬਹੁਤ ਵੱਡਾ ਨਾਮ ਹੈ ਹਿੰਦੀ ਫਿਲਮ ਇੰਡਸਟਰੀ ਦੇ ਵਿੱਚ, ਕਿ ਉਹ ਤੁਹਾਨੂੰ ਇੰਨਾ ਪਿਆਰ, ਇੰਨੀ ਮੁਹੱਬਤ ਦੇ ਰਿਹਾ ਹੈ। ਔਰ ਉਹਨਾਂ ਦੋ ਤਿੰਨ ਮਤਲਬ ਹਸਤੀਆਂ ਦੇ ਵਿੱਚੋਂ, ਉਹਨਾਂ ਦੋ ਤਿੰਨ ਸ਼ਖਸੀਅਤਾਂ ਦੇ ਵਿੱਚੋਂ ਰੋਹਿਤ ਸ਼ੈਟੀ ਦਾ ਨਾਮ ਆਉਂਦਾ, ਜਿਹੜੇ ਖਾਸ ਕਰ ਸਟਾਰ ਕਿਡਜ਼ ਨੂੰ ਪ੍ਰਮੋਟ ਕਰਦੇ ਨੇ। ਜਾਂ ਜੇ ਐਕਸ਼ਨ ਫਿਲਮਾਂ ਦੀ ਗੱਲ ਕਰੀਏ, ਕਿਉਂਕਿ ਪਿੱਛੇ ਜੇ ਹੋਰ ਤਰ੍ਹਾਂ ਦਾ ਸਿਨੇਮਾ ਜਿਹੜਾ ਉਹ ਲਗਾਤਾਰ ਬਣਦਾ ਰਿਹਾ, ਐਕਸ਼ਨ ਫਿਲਮਾਂ ਲਗਭਗ ਬੰਦ ਹੋ ਗਈਆਂ ਸੀ, ਔਰ ਰੋਹਿਤ ਸ਼ੈਟੀ ਨੇ ਆ ਕੇ ਦੁਬਾਰਾ, ਜਿਵੇਂ ਸਿੰਘਮ ਉਹਦੀ ਫਿਲਮ ਅਜਿਹੀ ਫਿਲਮ ਹੈ ਜਿਹੜੀ ਤੁਸੀਂ ਸਾਰਿਆਂ ਨੇ ਦੇਖੀ ਹੋਊਗੀ, ਤਾਂ ਉਹਨੇ ਦੁਬਾਰਾ ਸ਼ੁਰੂ ਕੀਤਾ। ਤਾਂ ਉਹ ਇਸ ਕਿਸਮ ਦੀ ਪੇਸ਼ਕਸ਼ ਲੈ ਕੇ, ਇਸ ਕਿਸਮ ਦੀ ਮੁਹੱਬਤ।
ਮੈਂ ਉਹਨਾਂ ਨੂੰ ਉਹ ਗੱਲ ਵੀ ਸੁਣਾਈ ਸੀਗੀ।
ਹਾਂ
ਅਸਲ 'ਚ ਉਹ ਬੇਟੇ ਹੈਗੇ ਆ ਜਿਹੜਾ ਸ਼ੈਟੀ, ਗੰਜਾ ਸ਼ੈਟੀ ਹੁੰਦਾ ਸੀ।
ਹਾਂ, ਗੰਜਾ ਸ਼ੈਟੀ ਆਪਣੇ ਲਈ ਤਾਂ ਉਹੀ ਸ਼ੈਟੀ।
ਹਾਂਜੀ, ਪੁਰਾਣੀਆਂ ਫਿਲਮਾਂ ਦੇ ਵਿੱਚ ਬਹੁਤ ਘੈਂਟ, ਔਰ ਐਕਸ਼ਨ ਡਾਇਰੈਕਟਰ ਵੀ ਸੀ ਉਹ।
ਹਾਂ ਹੂੰ ਹੂੰ
ਮੈਂ ਕਿਹਾ ਜੀ ਅਸੀਂ ਤੁਹਾਡੇ ਡੈਡੀ ਦੇ ਬੜੇ ਫੈਨ ਸੀਗੇ।
ਹੂੰ ਹਾਂ
ਉਹ ਸੇ ਵੀ ਯਾਰ ਸਾਈਡ ਵਾਲਾ ਗੁੰਡਾ। ਮੈਂ ਕਿਹਾ ਉਹ ਗੁੰਡਿਆਂ ਤੋਂ ਤਾਂ ਸਾਨੂੰ ਪਤਾ ਲੱਗਦਾ ਸੀ ਫਿਲਮ 'ਚ ਲੜਾਈ ਹੈਗੀ ਹੈ,
ਹਾਂ,
ਵੀ ਅਸੀਂ ਤਾਂ ਲੜਾਈ ਦੇਖਣ ਵਾਲੇ ਬੰਦੇ ਸੀ। ਸਾਨੂੰ ਕਦੇ ਰਾਜ ਕਿਰਨ, ਦੀਪਕ ਪ੍ਰੈਸ਼ਰ, ਫਾਰੂਕ ਸ਼ੇਖ, ਹੋਰ ਉਹ ਬੰਦੇ ਸਾਨੂੰ ਐਕਟਰ ਹੀ ਨਹੀਂ ਲੱਗਦੇ, ਸਾਨੂੰ ਤਾਂ ਲੜਾਈ ਵਾਲੇ ਲੱਗਦੇ ਹੁੰਦੇ ਸੀ।
ਲੱਗਦੇ ਸੀ। ਹੂੰ।
ਬਹੁਤ ਹੱਸੇ ਉਹ। ਮੈਂ ਕਿਹਾ ਜਦੋਂ ਤੁਹਾਡੇ ਫਾਦਰ ਸਾਹਿਬ ਕਹਿੰਦੇ ਸੀ ਬੌਸ ਮਾਲ ਪਹੁੰਚ ਚੁੱਕਾ ਹੈ, ਮੈਂ ਕਿਹਾ ਬਸ ਇਹ ਤੋਂ ਬਾਅਦ ਸਾਨੂੰ ਪਤਾ ਲੱਗਦਾ ਵੀ ਲੰਬੂ ਆਊਗਾ, ਹੁਣ ਕੰਮ ਹੋਊ ਓਕੇ।
ਬਹੁਤ ਅੱਛੇ। ਇਸੇ ਤਰ੍ਹਾਂ ਦੀ ਮੈਂ ਇੱਕ ਮੈਨੂੰ ਹੋਰ ਗੱਲ ਯਾਦ ਆ ਰਹੀ ਹੈ ਕਿ ਮੈਂ ਤੁਹਾਡੀ ਇੱਕ ਫਿਲਮ ਦਾ ਰਿਵਿਊ ਦੇਖ ਰਿਹਾ ਸੀ। ਬਹੁਤ ਵੱਡਾ ਨਾਮੀ ਪੱਤਰਕਾਰ ਆ ਉਹ, ਜਿਹੜਾ ਹਿੰਦੀ ਸਿਨੇਮਾ ਦੇ ਨਾਲ ਨਾਲ ਪੰਜਾਬੀ ਸਿਨੇਮਾ ਦੇ ਰਿਵਿਊ ਕਰਦਾ, ਔਰ ਉਹਦਾ 20 ਕੁ ਮਿੰਟ ਦਾ ਪ੍ਰੋਗਰਾਮ ਹੁੰਦਾ, ਜਿਹਦੇ ਚੋਂ 3-4 ਮਿੰਟ ਉਹ ਆਪਦੇ ਚੈਨਲ ਦੇ ਸਬਸਕ੍ਰਾਈਬ ਕਰਨ ਬਾਰੇ ਜਾਂ ਹੋਰ ਗੱਲਾਂ ਬਾਤਾਂ ਕਰਦਾ ਉਹ, ਤਾਂ 14-15 ਮਿੰਟ ਉਹ ਫਿਲਮ ਦਾ ਰਿਵਿਊ ਕਰਦਾ। ਮੈਂ ਨਾਮ ਨਹੀਂ ਉਹਦਾ ਲੈ ਸਕਦਾ ਕਿਉਂਕਿ ਮੇਰੇ ਇੱਕ ਬਹੁਤ ਖਾਸ ਮਿੱਤਰ ਦੇ ਨਾਲ ਉਹਦੀ ਥੋੜ੍ਹੀ ਅਣਬਣ ਜਗਦੀਪ ਸਮਝ ਗਿਆ ਹੋਊਗਾ ਚੱਲ ਰਹੀ ਹੈ, ਪਰ ਉਹ as a journalist, as a critic ਮਤਲਬ ਬਹੁਤ ਵੱਡਾ ਨਾਮ ਆ ਉਹਦਾ। ਔਰ ਉਹਨੇ ਇੰਨੀ ਚੀਰਫਾੜ ਕੀਤੀ ਫਿਲਮ ਦੀ, ਕੱਲੀ ਕੱਲੀ ਗੱਲ ਤੋਂ ਲੈ ਕੇ, ਨਹੀਂ ਤਾਂ ਆਮ ਗੋਲ ਮੋਲ ਜਿਹੀਆਂ ਗੱਲਾਂ ਕਰਕੇ ਅੱਜ ਕੱਲ੍ਹ ਬੁੱਤਾ ਸਾਰ ਲੈਂਦੇ ਆ ਲੋਕ। ਉਹਨੇ ਕੱਲੇ ਕੱਲੇ ਕਰੈਕਟਰ ਦੀ ਗੱਲ ਕੀਤੀ, ਉਹਨੇ ਸਟੋਰੀ ਲਾਈਨ ਦੀ ਗੱਲ ਕੀਤੀ, ਉਹਨੇ ਲੋਕੇਸ਼ਨਾਂ ਦੀ ਗੱਲ ਕੀਤੀ, ਉਹਨੇ ਇੱਥੋਂ ਤੱਕ ਵੀ ਤੁਹਾਡੀਆਂ ਚੋਰੀਆਂ ਫੜੀਆਂ ਕਿ ਇਸ ਥਾਂ 'ਤੇ ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ ਹੋਣੀ ਸ਼ੂਟਿੰਗ ਕਰਨ ਦੀ, ਇਸ ਕਰਕੇ ਛੋਟੇ ਕੈਮਰੇ ਨਾਲ ਕੰਮ ਚਲਾਇਆ ਹੋਇਆ, ਸੀਨ ਮਤਲਬ ਠੀਕ ਨਹੀਂ ਆਏ ਇਹਦੇ 'ਚ। ਮਤਲਬ ਜਿਹੜਾ ਬੰਦਾ ਇੰਨੀ ਬਰੀਕੀ ਦੇ ਨਾਲ ਔਰ ਹਰੇਕ ਦੀ ਉਹਨੇ ਜਿਵੇਂ ਗੁਰਪ੍ਰੀਤ ਘੁੱਗੀ ਦੀ ਤਾਰੀਫ ਕਰ ਰਿਹਾ, ਉਹਨੇ ਬਹੁਤ ਅੱਛਾ ਕੀਤਾ, ਅੱਛਾ ਕੀਤਾ, ਜੇ ਉਹ ਐਂ ਕਰ ਲੈਂਦਾ ਤਾਂ ਹੋਰ ਵੀ ਵਧੀਆ ਹੋ ਜਾਂਦਾ। ਫਿਰ ਉਹ ਗਿੱਪੀ ਦੀ ਗੱਲ ਕਰਦਾ, ਗਿੱਪੀ ਨੇ ਐਂ ਕੀਤਾ, ਬਹੁਤ ਅੱਛਾ ਕੰਮ ਕਰ ਰਿਹਾ, ਐਂ ਕੀਤਾ, ਪਰ ਥੋੜ੍ਹਾ ਜਿਹਾ ਐਂ ਚਾਹੀਦਾ ਸੀ। ਔਰ ਇਕੱਲਾ ਪ੍ਰਿੰਸ ਕੰਵਲਜੀਤ ਆ ਜਿਹਨੂੰ ਉਹ ਬਰੀ ਕਰ ਦਿੰਦਾ ਉਹਦੇ 'ਚ, ਇਹਦੇ ਬਾਰੇ ਕੋਈ ਟਿੱਪਣੀ ਨਹੀਂ, ਬਸ ਚੰਗਾ ਚੰਗਾ ਹੀ ਬੋਲਦਾ, ਹੋਰ ਕੋਈ ਉਹਦੇ ਮਤਲਬ ਮਾੜੀ ਟਿੱਪਣੀ ਨਹੀਂ ਕਰਦਾ। ਇੱਕ ਤੁਹਾਡੀਆਂ ਫਿਲਮਾਂ ਨੇ, ਖਾਸ ਕਰ ਮਤਲਬ ਪ੍ਰਿੰਸ ਪੰਛੀ, ਮੈਂ ਅੱਜ ਵੀ ਜਦੋਂ ਦੇਖਦਾ ਮਤਲਬ ਐਡਾ ਵੱਡਾ ਰਿਸਕ ਕਿਵੇਂ ਲਿਆ ਉਹ, ਇੰਨੀ ਆਫ ਬੀਟ ਮਤਲਬ ਡਾਰਕ ਗ੍ਰੇ ਸ਼ੇਡ ਦੀ ਫਿਲਮ, ਔਰ ਤੁਹਾਡਾ ਜਿਹੜਾ ਮੁਕਾਮ ਹੈ ਸਿਨੇਮੇ ਦੇ ਵਿੱਚ ਉਦੋਂ ਐਡਾ ਵੱਡਾ ਵੀ ਨਹੀਂ ਸੀਗਾ, ਮਤਲਬ ਬਹੁਤ ਵੱਡੀ, ਮਤਲਬ ਇੱਕ ਤਰ੍ਹਾਂ ਨਾਲ ਮੈਨੂੰ ਲੱਗਦਾ ਹੁੰਦਾ ਕਿ ਖੁਦਕੁਸ਼ੀ ਕਰਨ ਵਰਗੀ ਗੱਲ ਸੀ।
ਜੀ ਜੀ ਜੀ।
ਕੀ ਸੀ ਮਨ 'ਚ ਉਦੋਂ ਦਾ, ਮਤਲਬ ਇੰਨਾ ਕੌਨਫੀਡੈਂਸ ਸੀ ਕਿ ਚੱਲੂਗੀ ਚੱਲੂਗੀ ਜਾਂ?
ਅਸਲ 'ਚ ਉਹਦੇ ਜਿਹੜੇ ਡਾਇਰੈਕਟਰ ਹੈ ਮਨੀਸ਼ ਭੱਟ,
ਹੂੰ
ਉਹ ਗਿੱਪੀ ਬਾਈ ਨੇ ਇੱਕ ਗਾਣਾ ਕਰਨਾ ਸੀਗਾ ਵੇਲਣਾ, ਤੇ ਉਦੋਂ ਅਸੀਂ ਇੱਕ ਫਿਲਮ ਦੇ ਡਾਇਲਾਗ ਵਗੈਰਾ ਤੇ ਕੰਮ ਕਰਦੇ ਪਏ ਸੀ। ਉਹ ਨਵੰਬਰ 'ਚ ਸ਼ੁਰੂ ਹੋਣੀ, 4, 5, 6 ਸਾਲ ਹੋ ਗਏ ਉਹ ਸਕ੍ਰਿਪਟ ਤੇ ਕੰਮ ਕਰਦੇ ਨੂੰ, ਅਕਾਲ ਉਹਦਾ ਨਾਂ।
ਹੂੰ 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 ਹੂੰ
ਤੇ ਉਹ ਮਨੀਸ਼ ਉਹਦੇ ਕੈਮਰਾਮੈਨ ਸੀ ਗਾਣੇ ਦੇ।
ਹੂੰ ਹੂੰ
ਉਹ ਗਿਆ ਤੇ ਮੇਰਾ ਬਾਈ ਕਹਿੰਦੇ ਆ ਜਾ ਤੂੰ ਵੀ ਆ ਜਾ ਵਿੱਚ, ਉਹ ਪੱਗ ਬੰਨ੍ਹ ਕੇ ਮੈਂ ਵੀ ਜਾ ਵੜਿਆ, ਮਾੜਾ ਜਿਹਾ ਹੋਇਆ ਤੇ ਸਾਡੀ ਹੈਲੋ ਹੋਈ।
ਹੂੰ
ਫਿਰ ਵਾਰਨਿੰਗ ਬਾਰੇ ਉਹਨਾਂ ਦੀਆਂ ਚੱਲਦੀਆਂ ਸੀ ਗੱਲਾਂ, ਉਵੇਂ ਹੋਇਆ YouTube ਤੇ ਹੀ ਉਵੇਂ ਆਈ ਸੀ।
ਹੂੰ
ਉਹਨੂੰ ਕੋਈ ਗੱਲਬਾਤ ਹੋਈ ਤੇ ਜ਼ਿਲ੍ਹਾ ਸੰਗਰੂਰ ਸ਼ੁਰੂ ਹੋਣੀ ਸੀ।
ਹੂੰ
ਐਂ ਚੱਲਦੇ ਚੱਲਦੇ ਤੇ ਸੋਨੂ ਸਪੀਡ ਮਿਊਜ਼ਿਕ ਦੇ ਮਾਲਕ ਸੋਨੂ ਬਾਈ, ਉਹ ਨਾ ਮੈਨੂੰ ਕਹਿੰਦੇ ਕੀ ਕਰਦਾ?
ਰਿਕਾਰਡ ਵਾਲੇ। ਹੂੰ ਹੂੰ
ਮੈਂ ਕੁਛ ਨਹੀਂ। ਉਹਨਾਂ ਨੂੰ ਹੁੰਦਾ ਵੀ ਦਿਨ ਖਰਾਬ ਨਾ ਜਾਵੇ, ਬੰਦਾ ਕੋਈ ਚਾਹੀਦਾ ਹੀ ਚਾਹੀਦਾ।
ਓਕੇ।
ਐਤਵਾਰ ਨੂੰ ਵਿਹਲੇ ਸੀਗੇ, ਗੱਡੀ ਉਹਨਾਂ ਨੇ ਮੈਨੂੰ ਲੱਗਦਾ ਹੁਣ ਲਈ ਆ, ਨਹੀਂ ਉਹ ਬਸ ਮੌਜ 'ਚ।
ਹੂੰ ਹੂੰ ਹਾਂ,
ਮੈਨੂੰ ਕਹਿੰਦੇ ਆ ਜਾ ਤੈਨੂੰ ਮਿਲਾ ਕੇ ਲਿਆਉਣਾ। ਉਹ ਮੈਨੂੰ ਲੈ ਗਏ ਪਟਾਰਾ ਦੇ ਮਾਲਕ ਹੈ ਜਿਹੜੇ ਚੌਪਾਲ ਦੇ ਮਾਲਕ ਹੈ ਸੰਦੀਪ ਬੰਸਲ ਜੀ ਕੋਲ।
ਠੀਕ ਹੈ। ਹੂੰ
ਉਹਨਾਂ ਨਾਲ ਗੱਲਬਾਤ ਚੱਲੀ ਤੇ ਇੱਕ ਲਾਈਨ ਦੀ ਗੱਲ ਹੋਈ। ਉਹਨਾਂ ਮੈਨੂੰ ਕਹਿੰਦੇ ਯਾਰ ਵੈਰੀ ਗੁੱਡ, ਅੱਛਾ
ਹੂੰ ਤੁਸੀਂ ਮਤਲਬ ਕੋਈ ਆਈਡੀਆ ਦਿੱਤਾ ਉਹਨਾਂ ਨੂੰ ਕੁਛ?
ਚੱਲੀ ਗੱਲ ਵੀ ਕੁਛ ਇੱਦਾਂ ਦਾ ਹੋਵੇ।
ਹੂੰ ਹੂੰ ਹੋਣਾ ਸੀ ਉਦੋਂ, ਹਾਂ।
ਚੌਪਾਲ ਸ਼ੁਰੂ ਹੋਣਾ ਸੀ ਉਦੋਂ, ਉਹਦੇ ਤੇ ਹੋਰ ਆਉਣੀਆਂ ਸੀ ਚੀਜ਼ਾਂ, ਅਸੀਂ ਤਾਂ ਪਿਛਲੀ ਲਾਈਨ 'ਚ ਸੀਗੇ।
ਹੂੰ ਹੂੰ ਹੂੰ
ਤੇ ਚਲੋ ਵੈਸੇ ਹੀ ਮੈਂ ਕਿਹਾ ਵੀ ਆਪਾਂ ਬਹੁਤ ਜਣਿਆਂ ਨੂੰ ਮਿਲਦੇ ਹਾਂ, ਕਈ ਵਾਰੀ ਬੰਦਾ ਵੈਸੇ ਗੱਲ ਕਰ ਲੈਂਦਾ।
ਹੂੰ ਹੂੰ
ਉਹ ਥੋੜ੍ਹੇ ਦਿਨਾਂ ਬਾਅਦ ਉਹਨਾਂ ਦਾ ਜ਼ਿਲ੍ਹਾ ਸੰਗਰੂਰ ਕੰਪਲੀਟ ਹੋ ਗਿਆ ਉੱਧਰੋਂ ਵੀ, ਤੇ ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਕਮਲਜੀਤ ਯਾਰ ਤੂੰ ਸੁਣਾਈ ਸੀ ਮੈਨੂੰ ਇੱਕ, ਤੂੰ ਮੈਨੂੰ ਹੋਰ ਸੁਣਾਈ ਸੀ।
ਹੂੰ
ਮੈਂ ਕਿਹਾ ਜੀ ਕਿਹੜੀ?
ਹੂੰ
ਕਹਿੰਦੇ ਵੀ ਤਿੰਨ ਵੈਲੀ ਹੁੰਦੇ, ਜਿਹੜੀ ਉਹਦੇ ਤੇ ਸ਼ਿਕਾਰੀ ਹੈ ਵੈਬ ਸੀਰੀਜ਼।
ਕਰ ਹੂੰ ਹੂੰ
ਕਹਿੰਦੇ ਪਹਿਲਾਂ ਕਰ ਪੰਛੀ,
ਹੂੰ
ਫੇਰ ਕਰ। ਮੈਂ ਕਿਹਾ ਸਰ ਵੀ ਉਹਦਾ ਤਾਂ ਕੰਪਲੀਟ ਨਹੀਂ ਕੁਛ, ਵੀ ਇੱਦਾਂ ਕੋਈ ਰਾਈਟਰ ਲੈ ਲੈਂਦੇ ਹਾਂ।
ਹੂੰ
ਉਹ ਕਹਿੰਦੇ ਕੋਈ ਰਾਈਟਰ ਦੇਖ ਲਓ, ਐਂ ਕਰ ਲਓ। ਮੈਂ ਕਿਹਾ ਜੀ ਠੀਕ ਹੈ।
ਹੂੰ।
ਉਹ ਕਰਦੇ ਕਰਦੇ ਮੈਨੂੰ ਕਹਿੰਦੇ ਯਾਰ ਮੈਨੂੰ ਫੇਥ ਹੈ, ਮੈਨੂੰ ਐਂ ਲੱਗਦਾ ਵੀ ਤੂੰ ਕਰ ਲਏਗਾ ਵਧੀਆ।
ਓਕੇ।
ਉੱਧਰੋਂ ਮੈਂ ਮਨੀਸ਼ ਨੂੰ ਕਿਹਾ, ਭੱਟ ਨੂੰ, ਭੱਟ ਕਹਿੰਦਾ ਅਰੇ ਭਾਈ ਆਪ ਮਜ਼ਾ ਲੈਂਗੇ, ਚਲੋ ਕਰਤੇ ਹੈਂ।
ਹੂੰ ਹੂੰ
ਤੇ ਉਹਦੀ ਕਹਾਣੀ ਹੈ ਜਿਹੜੀ, ਡੇਟਾਂ ਡੂਟਾਂ ਰੱਖੀਆਂ ਗਈਆਂ, ਸਾਰਾ ਕੁਛ ਹੋ ਗਿਆ। ਇੱਕ ਮਿੱਤਰ ਨੂੰ ਵੀ ਕਿਹਾ ਵੀ ਤੂੰ ਕਰਦੇ ਇਹਨੂੰ ਲਿਖ ਦੇ, ਹੋਇਆ ਨਹੀਂ।
ਹੂੰ ਹੂੰ
ਉਹ ਇੱਕ ਹਫ਼ਤਾ ਪਹਿਲਾਂ ਲਿਖੀ ਫਿਰ ਅਸੀਂ ਜੀ, ਇੱਕ ਹਫ਼ਤਾ ਪਹਿਲਾਂ।
ਹੂੰ। ਅੱਛਾ। ਓਕੇ। ਪਰ ਬੜੀ ਸ਼ਾਨਦਾਰ ਫਿਲਮ ਸੀ ਉਹ।
ਹਾਂ, ਔਰ ਉਹਦੇ 'ਚ ਮੈਂ ਮਨੀਸ਼ ਨਾਲ ਕੰਮ ਕਰਦਾ, ਮੈਨੂੰ ਬੜਾ, ਜਿਵੇਂ ਗਿੱਪੀ ਬਾਈ ਜੀ ਨਾਲ ਕੰਮ ਕਰਦਾ ਮਜ਼ਾ ਆਉਂਦਾ।
ਹਾਂ। ਹੂੰ।
ਅਸੀਂ ਜਦੋਂ ਵੀ ਸ਼ੂਟ ਕਰਦੇ, ਹੁਣ ਅਸੀਂ ਸੈਕਟਰ 17 ਕੀਤੀ, ਉਹਦਾ ਡਾਇਰੈਕਟਰ ਉਹ ਹੈ।
ਓਕੇ।
ਅਸੀਂ ਇੱਕੋ ਰੂਮ 'ਚ ਪੈਂਦੇ ਹਾਂ ਦੋਨੇ ਜਣੇ।
ਹੂੰ
ਜਦੋਂ ਮੈਂ ਬਤੌਰ ਰਾਈਟਰ ਵੀ ਹਾਂ, ਐਕਟਰ ਵੀ ਹਾਂ, ਕਈ ਵਾਰੀ ਨਾ ਸੈੱਟ 'ਤੇ ਜਾਂ ਉਵੇਂ ਕਰਕੇ ਤੁਹਾਡੀ ਵੈਸੇ ਹੀ ਕੋਈ ਗੱਲਬਾਤ ਹੋ ਜਾਂਦੀ ਹੈ।
ਹੂੰ
ਤੁਸੀਂ ਉੱਥੋਂ ਨਿਕਲਦੇ ਆ, ਆਪਦੀ ਗੱਡੀ 'ਚ ਬੈਠੇ, ਜਾ ਕੇ ਆਪਦੇ ਕਮਰੇ 'ਚ ਪੈ ਜਾਂਦੇ ਆ, ਉਹ ਆਪਦੇ 'ਚ ਪੈ ਜਾਂਦਾ।
ਹੂੰ
ਸਾਰੀ ਰਾਤ ਉਹ ਘੁੰਮਦੀ ਆ, ਸਵੇਰ ਨੂੰ ਹੋਰ ਗੁੱਬ ਗਵਾੜ ਬਣਿਆ ਪਿਆ ਹੁੰਦਾ। ਇਸ ਕਰਕੇ ਸਾਡਾ ਦੋਨਾਂ ਦਾ ਹੈਗਾ ਹੀ ਆ, ਕਮਰੇ ਸਾਡੇ ਕੋਲੇ ਦੋ ਦੋ ਹੁੰਦੇ, ਤਿੰਨ ਤਿੰਨ।
ਹੂੰ
ਅਸੀਂ ਪੱਕਾ ਇੱਕੋ ਰੂਮ 'ਚ ਦੋਨਾਂ ਨੇ ਪੈਣਾ, ਡਿਸਕਸ਼ਨ ਚੱਲਦੀ, ਡਾਇਰੈਕਸ਼ਨ ਟੀਮ ਸਾਡੇ ਕੋਲੇ ਬੈਠੀ ਹੁੰਦੀ ਹੈ।
ਹੂੰ
ਫਿਰ ਮੈਨੂੰ ਯਾਦ ਆ ਪੰਛੀ ਦਾ, ਜਦੋਂ ਕੁੜੀ ਮਰ ਜਾਂਦੀ ਹੈ ਤੇ ਕੋਲੇ ਆ ਕੇ ਉਹ ਕਰਦਾ। ਅਗਲੇ ਦਿਨ ਅਸੀਂ ਸ਼ੂਟ ਕਰਨਾ ਸੀ, 2 ਵਜੇ ਉਠਾਤਾ ਉਹਨੇ ਮੈਨੂੰ, ਕਹਿੰਦਾ ਪ੍ਰਿੰਸ ਭਾਈ ਯਾਰ ਉਹ।
ਹੂੰ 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 ਹੂੰ
ਮੈਂ ਕਿਹਾ ਫਿਰ ਤੁਸੀਂ ਐਂ ਕਰੋ, ਉੱਠੋ ਤੇ ਗੇੜਾ ਕੱਢਣ ਚੱਲਦੇ ਹਾਂ।
ਹੂੰ ਹੂੰ ਹੂੰ
ਅਸੀਂ ਗੇੜਾ ਕੱਢਣ ਗਏ, ਆ ਕੇ ਬਹਿ ਗਏ। ਮੈਂ ਉਹਨੂੰ, ਮੇਰੇ ਦਿਮਾਗ 'ਚ ਲਿਖਿਆ ਗਿਆ, ਫਿਰ ਮੈਂ ਉਹਨੂੰ ਪਰਫੋਰਮ ਹੀ ਕਰਕੇ ਦਿਖਾਇਆ ਸਿੱਧਾ ਵੀ ਮੈਂ ਇੱਦਾਂ ਆਹ ਹੋਊਗਾ ਇੱਦਾਂ।
ਹੂੰ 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 ਹੂੰ।
ਉਹ ਕਹਿੰਦੇ ਵੀ ਠੀਕ ਹੈ। ਮੈਨੂੰ ਐਂ ਲੱਗਦਾ ਵੀ ਇਹ ਜਿਹੜੀਆਂ ਚੀਜ਼ਾਂ ਨਾ ਭਾਜੀ ਫੇਥ 'ਤੇ ਬਣਦੀਆਂ, ਵਿਸ਼ਵਾਸ 'ਤੇ ਬਣਦੀਆਂ ਔਰ ਇੱਕ ਦੂਜੇ 'ਤੇ ਵਿਸ਼ਵਾਸ 'ਤੇ ਬਣਦੀਆਂ।
ਬਹੁਤ।
ਜਦੋਂ ਤੁਹਾਨੂੰ ਵਿਸ਼ਵਾਸ ਹੈ ਨਾ ਦੂਜੇ 'ਤੇ।
ਹੂੰ ਹੂੰ
ਹੁਣ ਮੈਂ ਜਿੰਨੀਆਂ ਚੇਤਾ ਸਿੰਘ ਹੈ, ਉਹ ਮੁੰਡਾ ਕੋਰੀਓਗ੍ਰਾਫਰ ਸੀਗਾ, ਕੋਈ ਫਿਲਮ ਨਹੀਂ ਆਈ ਉਹਦੀ।
ਹੂੰ ਹੂੰ। ਉਹਦੀ ਓਕੇ, ਪਹਿਲੀ ਫਿਲਮ ਸੀ ਐਜ਼ ਅ ਡਾਇਰੈਕਟਰ।
ਹਾਂਜੀ, ਸਕਰੀਨ ਪਲੇ ਡਾਇਲਾਗ ਉਹਦੇ ਮੈਂ ਲਿਖੇ, ਕਹਾਣੀ ਉਹਨਾਂ ਨੇ ਸੁਣਾਈ। ਮੈਂ ਕਿਹਾ ਵੀਰੇ ਮੈਂ ਡਾਇਰੈਕਟਰ ਨੂੰ ਮਿਲਾ ਦਿਓ।
ਹੂੰ
ਅਸੀਂ ਜਿਹੜੀ ਹੱਡਾ ਰੋੜੀ ਦੇਖੀ ਆ, ਉਹ ਕਨਾਲ, 2 ਕਨਾਲ, 3 ਕਨਾਲਾਂ ਤੇ ਛੋਟੀ ਜਿਹੀ ਉਹਦੇ ਆਲੇ ਦੁਆਲੇ ਕੰਧ।
ਹੁੰਦੀ। ਹੂੰ ਹੂੰ
ਮੈਂ ਜਦੋਂ ਮੁੰਡੇ ਨੂੰ ਮਿਲਿਆ ਤੇ ਉਹ ਬੰਟੀ ਉਹਦਾ ਨਾਂ, ਉਹ ਮੈਨੂੰ ਕਹਿੰਦਾ ਭਾਈ ਮੈਨੇ ਨਾ ਐਸੇ ਸੋਚਾ
ਹੂੰ ਹੂੰ। ਅੱਛਾ, ਹੱਡਾ ਰੋੜੀ ਬਾਰੇ।
ਹੱਡਾ ਰੋੜੀ ਵੀ ਇੱਕ ਉੱਥੇ ਨਹਿਰ ਹੈ, ਉਹ 'ਚ ਸੈੱਟ ਲਾਵਾਂਗੇ, ਐਡੀ ਹੱਡਾ ਰੋੜੀ ਉੱਥੇ ਹੀ ਝੁੱਗੀ, ਉੱਥੇ ਹੀ ਇਹ ਰਹਿੰਦਾ।
ਹੂੰ ਹੂੰ ਹੂੰ। ਬਹੁਤ ਵੱਡੀ ਸੀ।
ਹਾਂਜੀ, ਮੈਂ ਕਿਹਾ ਯਾਰ ਇਹ ਮੈਂ ਕਨਾਲ ਸੋਚਦਾ ਸੀ, ਇਹਨੇ 3 ਕਿੱਲੇ ਸੋਚਿਆ, ਇਹ ਕੰਮ ਘੈਂਟ ਕਰੂਗਾ। ਇੰਨੀ ਗੱਲ 'ਚ ਹੀ ਮੈਂ ਉਹਨੂੰ ਯੈਸ ਕਰਤੀ, ਮੈਂ ਵੀਰੇ ਆਪਾਂ ਫਿਲਮ ਕਰਾਂਗੇ ਜੀ।
ਹੂੰ ਹੂੰ
ਔਰ ਦੱਸਣੀ ਨਹੀਂ ਚਾਹੀਦੀ, ਉਹਦੇ 'ਚੋਂ ਨਕਲੀ ਨਹੀਂ ਸੀਗੇ ਜਿਹੜੇ ਹੱਡ ਹੁੱਡ ਸੀਗੇ, ਉਹ ਅਸਲੀ ਸੀਗੇ।
ਅੱਛਾ ਅੱਛਾ ਅੱਛਾ, ਓਰੀਜਨਲ, ਹਾਂ, ਓਰੀਜਨਲ।
ਉਹ ਫਿਰ ਧਵਾ ਕੇ ਪਰਮਿਸ਼ਨ ਲੈ ਕੇ, ਸਮੈਲ ਬਹੁਤ ਹੁੰਦੀ ਸੀ, ਪਰ ਇੱਕ ਅੱਧੇ ਦਿਨ ਬਾਅਦ ਹੁਣ ਉਹ ਹਟ ਗਈ ਮੈਨੂੰ, ਕਿਉਂਕਿ ਮੈਂ ਜਿੱਥੇ ਪੰਜਵੀਂ 'ਚ ਪੜ੍ਹਿਆ ਸਾਡੇ ਘਰਾਂ ਕੋਲੇ ਹੀ ਆ ਬੋਹੜ ਵਾਲਾ ਸਕੂਲ ਵੱਜਦਾ, ਵਾਰਡ ਨੰਬਰ 11, ਜੈਤੋ ਚੁੰਗੀ ਤੇ ਮਰੇ ਪਸ਼ੂ ਚੱਕਣ ਵਾਲਿਆਂ ਦੇ ਤੇ ਪਰਾਂ ਨੂੰ ਜਾਈਏ ਨਾ, ਉੱਥੇ ਘਰ ਹੁੰਦੇ ਸੀ।
ਹੂੰ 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 ਹੂੰ। ਅੱਛਾ। ਹੂੰ ਹੂੰ ਹੂੰ।
ਵਿੱਕੀ ਸੀ ਮੁੰਡੇ ਦਾ ਨਾਂ, ਉਹਨੂੰ ਅਸੀਂ ਵੈਸੇ ਹੀ ਚੌੜ 'ਚ ਬੱਕਰੇ ਵੱਢ ਗਏ ਹੁੰਦੇ ਸੀ।
ਅੱਛਾ।
ਉਹ ਖੱਲਾਂ ਖੁੱਲਾਂ ਦਾ ਕਰਦੇ ਸੀ ਤੇ ਜ਼ਿਆਦੇ ਗੋਲੀਆਂ ਤੇ ਫੋਟੋਆਂ ਉਹ ਏਰੀਏ 'ਚ ਖੇਡੀਆਂ ਜਾਂਦੀਆਂ ਸੀ।
ਹੂੰ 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 ਹੂੰ।
ਤੇ ਬਸ ਫਿਰ ਉਹ ਟਾਈਮ ਨਾਲ ਹੀ ਐਤਵਾਰ ਨੂੰ ਮੈਂ ਗੋਲ ਹੋ ਜਾਂਦਾ ਸੀ ਉਹਨਾਂ ਦੇ ਘਰੇ ਵੀ, ਉਹ ਆਲਾ ਦੁਆਲਾ ਵੀ ਉਵੇਂ ਹੀ ਰਿਹਾ, ਉੱਦਾਂ ਦਾ ਰਿਹਾ, ਕੋਈ ਔਖਾ ਨਹੀਂ ਲੱਗਿਆ।
ਜ਼ਿੰਦਗੀ ਦੇ ਅਨੁਭਵ ਨੇ, ਮਤਲਬ ਜਿਹੜਾ ਹੰਢਾਇਆ ਹੋਇਆ, ਦੇਖਿਆ ਹੋਇਆ, ਮਾਣਿਆ ਹੋਇਆ।
ਜੀ ਜੀ ਜੀ
ਮੈਂ ਜਦੋਂ ਅਰਦਾਸ ਦੇਖ ਰਿਹਾ ਸੀ, ਜਦੋਂ ਜਵਾਕੜੀ ਕਹਿੰਦੀ ਹੈ ਤੁਹਾਨੂੰ ਵੀ ਪਾਪਾ ਮੈਨੂੰ ਜ਼ਹਿਰ ਦੇ ਦੇ, ਮੈਂ ਬੜਾ ਯਾਰ ਮਤਲਬ ਕਿਉਂਕਿ ਜਿੰਨਾ ਸੈਂਸਟਿਵ ਤੂੰ ਹੈਗਾ, ਫਿਰ ਉਹ ਜਦੋਂ ਡਾਕਟਰ ਕੋਲੇ ਜਾ ਕੇ ਤੂੰ ਕਹਿੰਦਾ ਕਿ ਯਾਰ ਮੈਂ ਦਿੱਤੀ ਹੈ, ਮਤਲਬ ਮੈਂ ਸੋਚ ਰਿਹਾ ਸੀ ਉਦੋਂ ਵੀ ਕਿਵੇਂ ਇਹੋ ਜਿਹੇ ਦ੍ਰਿਸ਼ ਬਹੁਤ ਔਖਾ ਹੁੰਦਾ ਕਰਨਾ।
ਹਾਂ। ਉਹ ਮੈਨੂੰ ਕਦੇ ਕਦੇ ਜਿਹੜੀ ਸ਼ੁਰੂ ਮੈਨੂੰ ਐਂ ਲੱਗਦਾ ਹੁੰਦਾ ਵੀ ਸ਼ੁਰੂ ਤੋਂ ਵੀ ਤੁਸੀਂ ਲਿਖਦੇ ਸੀ, ਦੀਪਤੀ ਬਾਈ ਨਾਟਕ ਲਿਖਦੇ ਸੀ, ਸੈਮੂਅਲ ਬਾਈ ਸੀ, ਧਰਮਿੰਦਰ ਬਾਈ ਹੁੰਦਾ ਸੀ ਪ੍ਰਤਾਪ, ਸੱਤੀ, ਔਰ ਸੱਤੀ
ਹੂੰ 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 ਹੂੰ। ਸੱਚੀ। ਹੂੰ। ਸੱਚੀ ਬੜਾ ਯਾਦ ਕਰਾਇਆ।
ਬਾਈ ਨੇ ਮੈਨੂੰ ਕਿਤਾਬ ਦਿੱਤੀ, ਉੱਪਰ ਲਿਖ ਕੇ ਮੇਰੇ ਪਿਆਰੇ ਵੀਰ ਪ੍ਰਿੰਸ।
ਹੂੰ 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 ਹੂੰ।
ਕਿਤਾਬ ਪਤਾ ਕਿਹੜੀ ਸੀ ਉਹ?
ਹਾਂ,
ਅਸਲੀ ਇਨਸਾਨ ਦੀ ਕਹਾਣੀ।
ਅਸਲੀ ਕਿਆ।
ਜਿਹੜੇ ਸਾਡੇ ਸੀਨੀਅਰ, ਮੈਨੂੰ ਯਾਦ ਆ ਜਦੋਂ ਨਸੀਬੋ ਫਿਲਮ ਲੱਗੀ ਅਮਰ ਸਿਨੇਮੇ 'ਚ, ਨਰਿੰਦਰ 'ਚ ਲੱਗੀ ਹਮ ਆਪਕੇ ਕੌਣ, ਤੁਸੀਂ, ਦੀਪਤੀ ਬਾਈ ਤੇ ਬੇਅੰਤ, ਹੁਣ ਉਹ ਮੋਬਾਈਲਾਂ ਵਾਲਾ ਬਾਈ ਹੈ, ਉਦੋਂ ਘੜੀਆਂ ਵਾਲਾ ਹੁੰਦਾ ਸੀ।
ਹੂੰ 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 ਹੂੰ। ਉਦੋਂ ਘੜੀਆਂ ਵਾਲਾ ਸੀ।
ਉਹ ਚੁੰਡ ਤੇ ਉੱਥੇ ਚਾਹ ਵਾਲਾ ਹੋਟਲ ਸੀਗਾ ਤੇ ਇੱਥੇ ਬਾਹਰ ਬਾਈ ਨੇ ਟੇਬਲ ਜਿਹਾ ਲਾਇਆ ਹੁੰਦਾ ਸੀ ਉਹ ਕਾਊਂਟਰ ਤੇ।
ਹੂੰ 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 ਹੂੰ
ਤੇ ਤੁਸੀਂ ਫਿਲਮ ਦੇਖ ਕੇ ਆਏ ਸਾਰੇ ਜਣੇ, ਤੁਹਾਡੀ ਡਿਸਕਸ਼ਨ ਕੀ ਚੱਲਦੀ ਪਈ ਆ?
ਹੂੰ ਹੂੰ
ਵੀ ਦੀਪਤੀ ਬਾਈ ਗੱਲ ਕਰੀ ਜਾਂਦੇ ਆ ਵੀ ਜਦੋਂ ਰਾਜ ਬੱਬਰ ਦੀ ਭੈਣ ਨੂੰ ਅਰਨ ਬਾਲੀ ਦਾ ਮੁੰਡਾ ਲੈ ਜਾਂਦਾ ਤੇ ਅਰਨ ਬਾਲੀ ਢੋਲ ਵਜਾ ਕੇ ਨਿਕਲਦਾ, ਤਾਂ ਰਾਜ ਬੱਬਰ ਦੇ ਅੱਖ 'ਚ ਹੰਝੂ ਆਉਂਦਾ
ਹੂੰ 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 ਹੂੰ।
ਵੀ ਉਹਨੇ ਨਾ ਐਂ ਕਰਕੇ ਪੂੰਝਿਆ,
ਹੂੰ ਹੂੰ ਹੂੰ
ਜੇ ਐਂ ਪੂੰਝਦਾ ਤਾਂ ਥੱਲੇ ਡਿੱਗ ਪਿਆ, ਦੋਨੇ ਅੱਖਾਂ ਨਾ ਕਰਦਾ ਤਾਂ ਕਰੈਕਟਰ ਥੱਲੇ ਗਿਆ, ਅਣਖ ਨਹੀਂ ਹੈਗੀ।
ਹੂੰ। ਹਾਂ,
ਉਹਨੇ ਐਂ ਕਰਕੇ ਐਂ ਮਾਰਿਆ ਵੀ ਕੋਈ ਨਹੀਂ।
ਬਹੁਤ ਵੱਡੇ ਸੰਕੇਤ ਆ।
ਹੁਣ
ਹੂੰ
ਸਾਨੂੰ ਸਾਡਾ ਫਿਲਮ ਦੇਖਣ ਦਾ ਨਜ਼ਰੀਆ ਬਦਲ ਗਿਆ।
ਹੂੰ ਹੂੰ।